ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਜੋ?
ਵਧੀਆ ਵਧੀਆ, ਠੀਕ ਠਾਕ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਜੋ?
ਹਾਂਜੀ ਹਾਂਜੀ।
ਅੱਜ ਕਿੰਨੇ ਨਗ ਹੋ ਜੋ?
ਅੱਜ ਵੀਰ ਜੀ ਆਪਣੇ ਕੋਲ ਝੋਟੀਆਂ ਦੇ ਚਾਰ ਪੰਜ ਆ। ਅਜੇ ਆਈਆਂ ਕੱਲ, ਵਿਖਾ ਦਿਓ ਇੱਕ ਵਾਰੀ ਕੈਮਰਾ ਮਾਰ ਕੇ।
ਹਾਂਜੀ। ਹਾਂਜੀ ਹਾਂਜੀ।
ਤੇ ਮੈਂ ਨਾ ਇਹ ਦਿਹਾੜੀ ਸੱਟ ਸੁੱਟ ਪੱਠੇ ਪੁੱਠੇ ਤੁਹਾਨੂੰ ਪਤਾ ਉੱਪਰੇ ਥਾਂ ਘੱਟ ਖਾਂਦੇ ਡੰਗਰਾਂ ਨੂੰ।
ਹਾਂਜੀ ਹਾਂਜੀ।
ਪੂਰਾ ਜੀ ਨਾ ਜਗ ਜੀ ਨਾ ਲਾਵੇ, ਦੁੱਧ ਤੇ ਨਾ ਆਵੇ ਪਸ਼ੂ, ਫਿਰ ਨਹੀਂ ਵਿਖਾਈਦਾ।
ਆਹੋ ਨਾ ਮਜ਼ਾ ਨਹੀਂ ਆਉਂਦਾ ਉਹ ਖਾਂਦਾ।
ਆ ਮੈਂ ਦੁੱਧ ਤੇ ਆਈ ਆ ਪੂਰੀ, ਤੇ ਤੀਜੇ ਸੂਏ ਮੈਂ ਸੂਈ ਆ।
ਹਾਂਜੀ। ਹਾਂਜੀ।
11 12 ਲੀਟਰ ਦੁੱਧ ਮਹੀਂ ਤੇ 12 ਲੀਟਰ ਦੁੱਧ 11 ਲੀਟਰਾਂ ਨਾਲ ਘਲਾਵਾਂਗੇ।
12 ਕਿਲੋ ਦੁੱਧ 11 ਨਾਲ ਘੱਲਾਂਗੇ।
11 ਨਾਲ ਘਲਾਵਾਂਗੇ ਤੇ 10 ਫੈਂਟ।
10 ਫੈਂਟ।
ਜਿਹੜਾ ਮੇਰਾ ਵੀਰ ਮੱਝ ਲੈਣ ਆਊਗਾ ਨਾ, ਤੇ ਮਹੀਂ ਦੀਆਂ ਪਰਚੀਆਂ ਵੀਰ ਘਰ ਵਾਲਿਆਂ ਨੇ ਦਿੱਤੀਆਂ ਆ, ਉਹ ਵੀਰ ਚੱਲ ਚਲਿਆ ਬਾਹਰ, ਤੇ 10 ਫੈਂਟ ਦਾ ਕਢਾਲੇ ਜਿਹੜਾ ਹੁੰਦਾ ਜੀ, ਤੇ 10 ਫੈਂਟ ਨਾ ਆਵੇ ਤੇ ਮਹੀਂ ਖਰੀਦਦਾ।
ਹਾਂਜੀ। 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 ਚੱਲ ਖੋਲੋ ਵਿਖਾਓ। ਵੀਰਾਂ ਦਾ 10 ਫੈਂਡ ਆ, ਜਿਹੜਾ ਵੀਰ ਲੈਣ ਆਊਗਾ ਪਰਚੀਆਂ ਵਿਖਾ ਦਾਂਗੇ ਤੇ 12 ਕਿਲੋ ਦੁੱਧ 11 ਦੇ ਨਾਲ ਦਵਾਂਗੇ।
11 ਕਿਲੋ ਲੀਟਰ ਮਾਰ ਕੇ ਨਹੀਂ, ਝੂਠ ਝੂਠ ਵਾਲਾ ਨਹੀਂ ਆ।
11 ਕਿਲੋ ਲੀਟਰ ਵਾਲਾ,
ਜਿੰਨਾ ਮੇਰਾ ਲੇਵਾ 15 ਕਿਲੋ ਵੀ ਕਹਿ ਸਕਦੇ ਆ।
ਜਿੰਨਾ ਵੀਰਾਂ ਦਾ ਲੇਵਾ 15 ਵੀ, ਪਰ ਲੀਟਰ ਵਾਲਾ 11 ਕਿਲੋ ਦੁੱਧ ਦਵਾਂਗੇ। ਵੇਖੋ ਦਿਖਦੀ ਆ ਦੁੱਧ ਵਾਲੀ ਮੈਂ, ਚੰਗਾ ਥਣ ਚੱਡੇ ਦੀ ਕੁਆਲਿਟੀ ਚੰਗੀ ਆ ਮਈ, ਤਗੜੀ ਆ ਨਾ ਵੀਰ ਜੀ, ਪੂਰੀ ਪੂਰੀ ਵੱਡੀ ਮੈਂ ਵੀਰਾਂ ਦਾ, ਤਗੜੀ ਮਈ ਆ।
ਪੂਰੀ ਵੱਡੀ ਮੈਂ ਕਾਲੀ ਸ਼ਾਹ ਮੈਂ ਵੇਖੋ।
ਨਹੀਂ ਚੰਗੀ ਮਈ, ਥਣ ਚੱਡਾ ਦਿਖਦਾ ਤੇ। ਦੁੱਧ ਕਿੰਨਾ ਕੁ ਦੇ ਦੂ ਵੀਰ ਜੀ?
ਅਰੇ ਵੀਰ ਜੀ, ਵੀਰ ਚੱਲਿਆ ਬਾਹਰ, ਇਹਦੇ ਕੋਲ ਪੱਠੇ ਪੁੱਠੇ ਘੱਟ ਪੈਣ ਡੇ ਹਜੇ, ਤੇ ਚੰਗੀ ਮੇਰਾ ਕੋਈ ਵੀਰ ਸੇਵਾ ਕਰੂ, ਮੈਂ 14 ਕਿਲੋ ਦੁੱਧ ਦੇਈ।
ਹਾਂਜੀ। ਚੰਗੀ ਵੀਰ ਕੋਈ ਸੇਵਾ ਕਰੂ 14।
ਬਾਕੀ ਵੀਰ ਪਤਾ ਇਹ ਮੈਂ ਕਿਉਂ ਲਈ ਆ?
ਹਾਂਜੀ।
ਜਦੋਂ ਵੀਰ ਨੇ ਕਿਹਾ ਸੀ ਨਾ ਵੀ ਮੈਂ ਤੇ ਗਏ ਤੇ ਮੈਂ ਉਦਾਂ ਵੀ ਲੈ ਲੈਣੀ ਸੀ, ਫਿਰ 5000 ਰੁਪਇਆ ਵੱਧ ਦੇਣਾ ਪਿਆ, ਛਾਲ ਮਾਰਨੀ ਪਈ ਆ।
ਹਾਂਜੀ।
ਜਦੋਂ ਵੀਰ ਨੇ ਪਰਚੀ ਕੱਢ ਕੇ ਵਿਖਾਈ ਨਾ, ਤੇ ਮਨ ਖੁਸ਼ ਹੋ ਗਿਆ ਵੀ ਵਾਕਿਆ ਮੇਰੀ ਫੈਂਟ ਹੈਗੀ ਤਾਂ।
ਹਾਂਜੀ। ਹਾਂਜੀ। ਫਿਰ ਪੰਜ ਚੁੱਕਦਾ
ਫਿਰ 5000 ਚੁੱਕਦਾ।
ਨਹੀਂ, ਵਾਕਿਆ ਠੀਕ ਹੈ ਵੀਰ ਜੀ।
ਹਾਂ, ਤੇ ਮੈਂ ਵੀਰ ਜੀ ਵੇਖ ਲਓ, ਚਾਰ ਚਫੇਰੇ ਕੈਮਰਾ ਮਾਰ ਕੇ ਵਿਖਾ ਲਓ, ਮੈਂ ਸੂਈ ਵਾਰੀ 20 ਦਿਨ ਹੋ ਗਏ ਕੱਟਾ ਮਰ ਦੁੱਧ ਛੱਡਿਆ ਕੱਟੇ ਨੂੰ, ਜੇ ਮੈਂ ਹਲੇ ਦੁੱਧ ਤੇ ਛੱਡਿਆ ਬੱਚਾ
20 ਦਿਨ ਵੀਰਾਂ ਦਾ ਵੇਖ ਲੈ, ਕੱਟਾ ਚੰਗਾ ਪਲਿਆ ਆ। ਵੇਖ ਲਓ ਵੀਰ ਜੀ, ਥਣ ਚੱਡਾ ਚੈੱਕ ਕਰ ਲਓ, ਆਪੇ ਕੋਈ ਨਹੀਂ ਤਾਜ਼ਾ ਲੈ ਲੈ ਵੀਰ। ਦੁੱਧ ਵਾਲੀ ਮੈਂ ਲੋਹੀ ਹੈ ਨਾ ਮਾੜੀ ਮਾੜੀ।
ਦੁੱਧ ਵਾਲੀ ਮੈਂ ਧਾਰਾਂ ਮਾਰ ਕੇ ਖਾਈਏ ਜੀ ਮੜੀਆਂ।
ਵਿਖਾ ਦੋ, ਵਿਖਾ ਦੋ। ਵੀਰਾਂ ਦਾ ਦੁੱਧ ਵਾਲੀ ਮੈਂ, ਕੋਈ ਚੰਗੀ ਸੇਵਾ ਕਰੂਗਾ 14 ਕਿਲੋ ਦੁੱਧ ਵੀ ਦੇ ਦੂਗੀ। ਵੀਰ ਬਾਹਰ ਚੱਲ ਚੱਲਿਆ ਸੀ ਤੇ ਉਹਨੇ ਲੋਡ ਕਰਕੇ ਫਿਰ ਦੇਤੀ ਮੱਝ, ਪਰ ਮੱਝ ਰਿਕਾਰਡ ਵਾਲੀ ਆ। ਹੈ ਵੀ ਵੀਰ ਮੈਂ ਠੰਡੀ ਹੈ ਨਾ ਮੱਝ।
ਪੂਰੀ ਠੰਡੀ ਵਾਲਾ ਪੂਰੀ ਚੁੱਕੜੀ ਮੈਂ
ਵੇਖ ਲਓ, ਮਾਲੀ ਵੀ ਚੰਗਾ ਪਲਿਆ ਸ਼ੇਰ ਮਗਰ। ਧਾਰਾਂ ਮਖਾ ਕੇ ਵਿਖਾਉਂਦੇ ਵੀਰ ਜੀ, ਪਰ ਇੱਕ ਸਿਫਤ ਇਹਦੀ ਵੀ ਜਿਹੜੀ ਫੈਂਟ ਚੰਗੀ ਆ।
ਫੈਂਟ ਕਰਕੇ ਵੀਰ ਜੀ ਮੈਂ ਹੀ ਲਈ ਆ। 10 ਫੈਂਟ ਦਾ ਦੁੱਧ ਤੁਸੀਂ ਲਾ ਲਓ ਵੀ 10 ਰੁਪਏ ਫੈਂਟ ਆ।
ਹਾਂਜੀ।
ਚੱਲ ਪਿੰਡਾਂ ਦੇ ਆਮ 9 9.5 ਦੇ ਆਮ ਹੀ ਹੈਗਾ ਨਾ, 9 ਦੇ 90 ਰੁਪਏ ਹਿਸਾਬ ਨਾਲ ਦੁੱਧ, ਮੈਂ 900 ਦਾ ਦੁੱਧ ਦੇਣੀ।
9 ਚੱਲਣ ਡਿਆ ਜੀ, 900 ਦਾ ਦੁੱਧ ਹੈ। ਹਾਂਜੀ।
ਤੇ ਚਲੋ 800 ਦਾ ਲਾਓ ਵੀਰ ਜੀ, ਕਿਉਂਕਿ ਫੈਟ ਚੰਗੀ ਮਹੀਂ ਦੀ।
800 ਦਾ ਕਿਲੋ।
ਹਾਂਜੀ।
ਪੂਰਾ ਮਹੀਂ ਦਾ 11 ਕਿਲੋ ਦੁੱਧ ਆ। ਜੇ ਚੰਗੇ ਸ਼ਹਿਰ 'ਚ ਦੁੱਧ ਮਹੀਂ ਦਾ 80 ਰੁਪਏ, 100 ਰੁਪਏ ਦੁੱਧ, 10 ਫੈਟ ਦੇ ਹਿਸਾਬ ਨਾਲ 10 ਦੇ 100 ਰੁਪਏ।
ਚੱਲ 9 ਨਾ ਲਾਵੇ ਕੋਈ ਤੇ।
9 ਦੇ ਹਿਸਾਬ ਨਾਲ, 90 ਦੇ ਹਿਸਾਬ ਨਾਲ ਲਾ ਲਓ ਤੁਸੀਂ, 10 ਕਿਲੋ ਦੁੱਧ 900 ਦਾ।
900 ਦਾ। ਇੱਕ ਇੱਕ ਮਹੀਂ ਦੀ ਹੁੰਦੀ ਫੈਟ ਵੀ।
ਇਹ ਫੈਟ ਕਿਸੇ ਕਿਸੇ ਮਹੀਂ ਦੀ ਹੁੰਦੀ ਹੈ ਨਾ ਵਧੀਆ। ਚੱਲ ਮਈਆਂ ਫੈਟ ਹੁੰਦੀ ਸੱਜਰਾਂ ਦੀ 6, 6.5, 5 ਤੋਂ ਤਾਂ ਤਾਂ ਚੱਲਦੀ ਆ।
5, 5.5। ਹਾਂਜੀ, ਕੁਦਰਤ ਵੱਲੋਂ ਮਹੀਂ ਦੀ ਫੈਟ ਜ਼ਿਆਦੀ।
ਪਰ ਇਹ ਕੁਦਰਤ ਵੱਲੋਂ ਮਹੀਂ ਦੀ ਫੈਟ ਜ਼ਿਆਦਾ। ਮੈਂ ਨਹੀਂ ਮੰਨਦਾ ਵੀ ਵੀਰ ਨੇ ਜਦੋਂ ਕੱਢ ਕੇ ਨਾ ਲੈ ਕੇ ਪਰਚੀ ਵਿਖਾਈ ਨਾ, ਮਹੀਂ ਇਹਨਾਂ ਕੋਲ ਇੱਕੋ ਹੀ, ਇੱਕ ਮਹੀਂ ਤੇ ਤੋਕੜੀ, ਉਹ ਤਾਂ ਥੋੜਾ ਦੁੱਧ ਦਿੰਦੀ ਸੀ।
ਹਾਂਜੀ। ਹਾਂਜੀ। ਹਾਂਜੀ।
ਫਿਰ ਨਹੀਂ ਮੰਨਣਾ ਪੈਣਾ ਸੀ ਵੀ ਮਹੀਂ ਫੈਟ ਹੈਗੀ।
ਤਾਂ ਵੇਖ ਲਓ, ਮਹੀਂ ਗਾਲੀ ਪਈ ਐ ਰਮਾਨ ਨਾਲ, ਠੰਡੀ ਠਾਰ ਮਹੀਂ ਆ। ਤੇ ਮਹੀਂ ਥੱਲੇ ਕੋਈ ਵੀਰ ਸਾਈ ਪਾਵੇ ਨਾ ਪਾਵੇ, 11 ਕਿਲੋ ਲੀਟਰ ਵਾਲਾ ਤਾਂ 14 ਵੀ ਕਹਿ ਸਕਦੇ, 13 ਵੀ।
ਮੇਰਾ ਵੀਰ ਇੱਥੇ ਆਵੇ ਕੋਈ, ਇਹ ਗੱਲਾਂ ਬਾਤਾਂ ਨਾਲ ਨਹੀਂ ਕਹਿਣ ਦੇ।
ਹਾਂਜੀ।
ਚੋਗੇ ਖੜੇ ਮਹੀਂ, ਫੈਟ ਕਢਾ ਕੇ ਖੜੇ।
ਵੀਰਾਂ ਦਾ ਕੋਈ ਗੱਲਾਂ ਬਾਤਾਂ ਵਾਲਾ ਨਹੀਂ, ਇੱਥੇ ਆਵੇ ਤਸੱਲੀ ਕਰਕੇ ਤੇ।
ਚੰਗੀ ਲੱਗ ਜੇ ਲੈ ਜੇ, ਨਹੀਂ ਚੰਗੀ ਲੱਗਦੀ ਨਾ ਖੜੇ।
ਅੱਛਾ ਠੀਕ ਆ ਵੀਰ, ਗੱਲ ਕਿਉਂ ਵੀ ਸੱਚ ਹੀ ਕੰਮ ਚੱਲਣਾ,
ਸੱਚਾਈ ਦਾ ਕੰਮ ਚੱਲਣਾ, ਝੂਠ ਨਹੀਂ ਵੱਜਣਾ।
ਝੂਠ ਮਾਸਾ ਨਹੀਂ ਵੱਜਣਾ। ਵੀਰ ਜੀ ਚੰਗਾ ਕੰਮ ਕਰਾਂਗੇ ਤੇ ਲੰਮਾ ਚਿਰ ਚੱਲਣਾ, ਠੱਗੀ ਠੋਰੀ ਦਾ ਫਿਰ 2-4 ਦਿਨ ਹੀ ਚੱਲਦਾ।
ਹਾਂਜੀ। ਨਹੀਂ, ਉਹ ਨਹੀਂ ਵੀਰ ਜੀ ਸਾਡੇ।
ਤੇ ਬਾਕੀ ਸੇਵਾ ਵੀ ਕਰਨ ਵੀਰ, ਇੱਧਰ ਵੇਖ ਲਓ ਸੇਵਾ ਵੀਰ ਜੀ ਡੰਗਰਾਂ ਦੀ, ਕੱਲੇ ਕੱਲੇ ਉੱਤੇ ਪੱਖਾ ਚੱਲਣ ਡਿਆ ਤੇ ਪੱਠੇ ਪੂਰੇ ਪਾਈ ਦੇਣਾ, ਕਿਉਂ ਵੀਰ ਜੀ?
ਸੇਵਾ ਵੀਰ ਜੀ ਮਾਲ ਦੀ ਪੂਰੀ ਪਸ਼ੂ ਪੂਰੇ ਵੀਰ ਜੀ, ਨਵਾ ਧਵਾ ਕੇ ਪਸ਼ੂ।
ਆਹ ਵੇਖ ਲਓ ਮਹੀਂ ਗਾਲੀ ਪਈ ਆ, ਨਵਾ ਕੇ ਤੇਲ ਤੂਲ ਲਾਇਆ ਤੇ ਮਹੀਆਂ ਦਿੰਦੀਆਂ ਜੇ ਸੇਵਾ ਕਰੀਏ ਤੇ।
ਸੇਵਾ ਕਰੇ ਸਭ ਕੁਝ ਦਿੰਦੀਆਂ।
ਹਾਂਜੀ, ਜੇ ਸੇਵਾ ਹੀ ਨਹੀਂ ਕਰਨੀ ਬਸ ਲਾਮੇ ਦੇਣੇ, ਕਈ ਕੁਛ ਕਹਿੰਦੇ ਲੋਕੀ। ਸੇਵਾ ਕਰਨ ਡੰਗਰ ਦੀ ਫੇਰ ਦੁੱਧ ਦਿੰਦੀਆਂ। ਪਸਮ ਪੀ ਆ ਵੀਰ ਜੀ?
ਹਾਂਜੀ।
ਪਸਮ ਪੀ ਵੀਰਾਂ ਦਾ ਮੱਝ। ਚੱਲ ਮਰਾਓ ਹਤਾਰਾਂ, ਬੰਦੋ ਬੱਚਾ ਵੀਰ ਜੀ। ਪਰ ਵੇਖੋ ਮਹੀਂ ਐ ਕਰਮਾਂ ਵਾਲੀ ਐ ਗਾਲੀ ਪਈ ਆ। ਮਹੀਂ ਵੀਰ ਜੀ ਚੰਗੇ ਖਾਨਦਾਨ ਦੀ ਦੁੱਧ ਦਿੰਦੀ ਹੈ।
ਚੰਗੀ ਵੀਰ ਨਸਲ ਵੀਰ ਜੀ। ਕੱਲ ਤੁਸੀਂ ਮੰਨਣਾ ਨਹੀਂ, 300 ਕਿਲੋਮੀਟਰ ਮੋਟਰਸਾਈਕਲ ਤੇ ਪੈੜਾ ਕੱਢਾ, 250-300।
ਹਾਂਜੀ।
ਪਰ ਚੰਗੀ ਮੈਂਹ ਲੱਗੀ ਤੇ ਫਿਰ ਮੈਂ ਲਈ, ਨਹੀਂ ਤੇ ਨਹੀਂ।
ਵੀਰਾਂ ਦਾ ਤਿੰਨ ਵੇਖੋ ਪੂਛ ਚੁੱਕਦੀ ਮੱਝ।
ਬੜੀਆਂ ਮਈਆਂ ਵੇਖਿਆ, ਮਈਆਂ ਹਲੇ ਚੱਡੇ ਨਹੀਂ।
ਆਹ ਵੇਖੋ ਹੁਣ ਪਸਮਾ ਮਾਰਿਆ ਮਹੀਂ ਨੇ, ਧਾਰਾਂ ਲੈਂਦੀ ਮਹੀਂ ਵੇਖੋ। ਚੱਲ ਮਾਰੋ ਵੀਰ ਜੀ ਮਾਰੋ।
ਆਹ ਖਾਓ ਵੀਰ ਜੀ।
ਆਹ ਲਓ ਵੀਰ, ਕਈ ਕਹਿੰਦੇ ਚੰਗੀ ਤਰ੍ਹਾਂ ਵਿਖਾਇਆ ਕਰੋ, ਆਹ ਲਓ ਚੰਗੀ ਤਰ੍ਹਾਂ।
ਕੋਈ ਭੂਰ ਨਹੀਂ ਵੀਰ ਜੀ, ਛੱਟਾ ਨਹੀਂ ਆ, ਸਭ ਕੁਝ ਤੁਹਾਨੂੰ ਵਿਖਾਉਣ ਡੇ ਆ। ਵਿਖਾਓ ਵੀਰ ਜੀ। ਪੂਰਾ ਮੈਂ ਨੂੰ ਪੂਰੀ ਅਸਲ।
ਫੇਰ ਮਾਰ ਕੇ ਵਿਖਾ ਦੇ ਵੀਰ ਮੇਰਾ, ਫੇਰ ਮਾਰ। ਹੱਥ ਪਰਾਂ ਕਰਕੇ ਵੀਰ ਜੀ, ਹੱਥ ਮਾੜਾ ਦਿਖਣ ਜਿਹੜਾ ਡੰਗਾਂ ਦੀ ਚਵਾਈ। ਕੱਲੀ ਕੱਲੀ ਮਹੀਂ ਦੀ ਕੱਲੀ ਕੱਲੀ ਚੀਜ਼ ਦਿਖਾਓ। ਠੀਕ ਹੈ, ਠੀਕ ਹੈ ਵੀਰ ਜੀ। ਥਣ ਵੀ ਚੰਗਾ ਹੈ, ਕੱਲੇ ਨਾੜਾਂ ਹੀ ਨਾੜਾਂ ਕੱਢਣ ਡਈ ਥਣਾਂ 'ਚ।
ਵੇਖੋ ਵੀਰ ਜੀ, ਦੁੱਧ ਹੀ ਬੜਾ ਚਿੱਟਾ ਮਹੀਂ ਦਾ ਤੇ ਕੁਦਰਤ ਵੱਲੋਂ।
ਐ ਪੂਛ ਚੁੱਕੀ ਆ ਵੇਖ ਲਓ। ਤੇ ਕਿੰਨੇ ਦੀ ਦੇ ਦੇਣੀ ਵੀਰ ਜੀ? ਰੇਟ ਉਹ ਕਰਿਓ ਜਿਹੜੀ ਹੁਣੇ ਵਿਕ ਜੇ।
ਮਹੀਂ ਤਾਂ ਹੈਗੀ ਆ ਲੱਖ ਰੁਪਈਏ ਦੀ।
ਨਹੀਂ ਸਹੀ ਆ ਜਿੰਨੇ ਦੀ।
ਵੇਦਾ ਹਿਸਾਬ ਨਾਲ ਜਿੰਨੇ ਪੈਸੇ ਮੰਗਣ ਲੱਗੇ ਓਨੇ ਦਿਨਾਂ ਦਾ ਦੁੱਧ ਹੀ ਰੋਜ਼ ਦਾ 1000 ਦਾ।
ਹਾਂਜੀ।
ਪਰ ਹਾਂ ਤੇ ਨਾ ਮਈ ਵੀਰ 95,000 ਦੀ ਦੇਣੀ ਜਾਂ 95 ਦਿਨਾਂ ਦਾ ਦੁੱਧ ਜੇ ਤੁਹਾਡਾ, ਬਾਕੀ ਮਈ ਫਰੀ ਜੇ।
ਹਾਂ ਤੇ ਨਾ?
95,000 ਦੀ।
ਹਾਂ ਨਾ ਵੀਰ ਜਿਹੜਾ ਲੈ ਗਿਆ ਚੰਗਾ ਰਹੂਗਾ।
ਚੰਗਾ ਰਹੂਗਾ, ਫੇਰ ਵਿਖਾ ਲਓ।
ਵੀਰਾਂ ਦਾ ਹਾਂ ਨਾ 95 ਦੀ ਦੇ ਦੂ, ਪਰ ਜਿਹੜਾ ਲੈ ਜੂ ਯਾਦ ਕਰੂਗਾ ਵੀ ਮੈਂ ਹੀ ਲੈਂਦੀ ਆ। ਇੱਧਰ ਵੇਖ ਲਓ ਹੁਣ ਪਸਮਾ ਪਸਮੂ ਵਗੈਰਾ, ਥਣ ਚੱਡਾ ਵੇਖ ਲਓ, ਵੇਖ ਲਓ। ਨਹੀਂ ਲੈ ਆਓ ਵੀਰ ਜੀ, ਚੰਗੀ ਦਿਖਦੀ ਆ ਤੇ ਵੀਰ ਜੀ ਨਿੱਗਰ ਪੂਰੀ ਮਈ ਨਿੱਗਰ ਆ, ਕੋਈ ਲਿੱਸੀ ਨਹੀਂ ਆ, ਕੋਈ ਨਹੀਂ ਭੈਣ ਚੋ, ਐ ਪੂਰੀ ਜੁਰਤ ਵਾਲੀ ਮਈ ਆ।
ਪੂਰੀ ਨਿਕਲ।
ਬਾਕੀ ਵੀਰ ਮੇਰਾ ਇੱਥੇ ਆਣ ਕੇ ਤਸੱਲੀ ਕਰਕੇ ਖੜੇ ਆ। ਵੇਖ ਲਓ ਥਣ ਚੱਡਾ, ਪੂਰੀ ਮਈ ਘੈਂਟ ਆ। ਤੇ ਵੀਰ ਜੀ ਐਡਰੈਸ ਤੇ ਨੰਬਰ ਫੋਨ।
ਐਡਰੈਸ ਵੀਰ ਜੀ ਪਿੰਡ ਪੰਧੇਰ, ਜ਼ਿਲ੍ਹਾ ਅੰਮ੍ਰਿਤਸਰ, ਫਤਿਹਗੜ੍ਹ ਚੂੜੀਆਂ ਸਾਨੂੰ ਹੈਗਾ 3 ਕਿਲੋਮੀਟਰ ਤੇ ਮਜੀਠਾ 8 ਕਿਲੋਮੀਟਰ।
ਹਾਂਜੀ। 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 ਬਾਕੀ ਡੰਗਰ ਕੱਲ ਦਿਖਾਵਾਂਗੇ ਨਾ।
ਬਾਕੀ ਮਈਆਂ ਕੱਲ ਝੋਟੀਆਂ ਵਿਖਾਵਾਂਗੇ ਦੋ ਤਿੰਨ ਚੰਗੀਆਂ।
ਹਾਂਜੀ।
Lakha Dairy Farme ਵੇਖਣ ਵਾਲੇ ਵੀਰਾਂ ਦਾ ਦਿਲੋਂ ਧੰਨਵਾਦ ਕਰਦੇ ਆਂ, ਜਿਨ੍ਹਾਂ ਸਾਨੂੰ ਮਾਣ ਤੇ ਸਤਿਕਾਰ ਬਖਸ਼ਿਆ ਹੈ, ਤੇ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ, ਕਮੈਂਟ ਵਧੀਆ ਵਧੀਆ ਵੀਰ ਕਰਦੇ, ਉਹਨਾਂ ਦਾ ਵੀ ਦਿਲੋਂ ਧੰਨਵਾਦ ਕਰਦੇ ਹਾਂ।
ਠੀਕ ਹੈ ਵੀਰ। ਠੀਕ ਹੈ ਵੀਰ।
ਸਤਿ ਸ੍ਰੀ ਅਕਾਲ ਜੀ।